ਚੌਵੀ ਦੇ ਵਿੱਚ ਸਭ ਤੋਂ ਵੱਧ ਨਟੀਵੋ ਜੇ ਕਿਸੇ ਨੇ ਸੇਲ ਕੀਤੀ ਆ ਤਾਂ ਉਹ ਧੰਨ ਧੰਨ
ਲਾਲ ਟਾਰ ਆਪਾਂ ਦਿੰਦੇ ਆ ਚਾਰ ਸੌ ਸੱਤਰ ਰੁਪਏ ਲੀਟਰ।
ਕਹਿੰਦੇ ਨੇ।
ਬਾਕੀ ਨੌਨ ਬ੍ਰਾਂਡ ਆਪਣੇ ਕੋਲੇ ਕੋਈ ਐ ਨਹੀਂ ਹੈਗਾ ਵੀ ਆਪਣੇ ਸਪਰੇਅ ਵਗੈਰਾ ਮਿਲੂਗੀ।
ਹਾਂ, ਪੂਰੀ ਦੁਕਾਨ ਦੇ ਵਿੱਚ ਜਿੱਥੇ ਮਰਜ਼ੀ ਨਿਗਾਹ ਮਾਰ ਲਓ, ਨਾਨ ਬ੍ਰਾਂਡ
ਹਾਂ ਜੀ ਹਾਂ, ਪੂਰੀ ਕੰਪਨੀ ਦੀ ਚੀਜ਼ ਮਿਲੂਗੀ ਆਪਣੇ ਕੋਲੋਂ, ਐ ਨਹੀਂ ਹੈਗਾ ਵੀ ਬਿਨਾਂ ਕੰਪਨੀ ਤੋਂ ਕੋਈ ਦੇਸੀ ਜੇ ਚੱਕ ਕੇ ਆਪਾਂ ਫੜਾਤੀ।
ਮੱਕੀ ਦੇ ਆਪਾਂ ਸਪਰੇਅ ਕਰਾਉਣੇ ਆ, ਕਿੱਥੇ ਦਾ ਬੰਦਾ ਵਰਤਦਾ ਉਹ ਅੱਠ ਸੌ ਨੌ ਸੌ ਦੀ, ਆਪਣੇ ਕੋਲੇ ਦੋ ਸੌ ਨੱਬੇ ਦੀ ਸਿਰਫ, ਰਿਜ਼ਲਟ ਪੱਚੀ ਤੀਹ ਦਿਨ ਦਾ।
ਹੂੰ ਹੂੰ ਸਿਰਫ ਜਿਵੇਂ ਪੈਂਤੀ ਤੋਂ ਚਾਲੀ ਪਰਸੈਂਟ ਜਿੱਥੇ ਇੱਕ ਲੱਖ ਦੀ ਦਵਾਈ ਹੋ ਗਈ, ਇੱਥੇ ਸੱਠ ਪੈਂਹਠ ਹਜ਼ਾਰ।
ਸੱਠ ਪੈਂਦਾ ਸਰ ਜਾਂਦਾ।
ਹਾਂ,
ਮਹਿੰਗੀਆਂ ਦਵਾਈ ਤੋਂ ਸੁੰਡੀ ਨਹੀਂ ਮਰਦੀ ਹੈਗੀ।
ਠੀਕ ਹੈ,
ਉਹ ਆਪਣੇ ਕੋਲੇ ਸਾਰਾ ਦਵਾਈ ਆਉਂਦੀ ਆ ਜਿਹਦੀ ਇੱਕ ਸੌ ਇੱਕ ਪਰਸੈਂਟ ਆਪਣੀ ਜ਼ਿੰਮੇਵਾਰੀ ਸੁੰਡੀ ਮਾਰਨ ਦੀ,
ਠੀਕ ਹੈ, ਗਰੰਟੀ ਉਹ ਹੋਊਗੀ।
ਫੁੱਲ ਗਾਰੰਟੀ ਜੀ। ਕਿਉਂਕਿ ਰਾਜਸਥਾਨ 'ਚ ਦਵਾਈ ਆਪਣੀ ਇਹ ਬਹੁਤ ਜਾਂਦੀ ਆ ਉੱਥੇ, ਕਿਉਂਕਿ ਉੱਥੇ ਟੈਂਪਰੇਚਰ ਹਾਈ ਰਹਿੰਦਾ ਗਾ ਤੇ ਰੇਟ ਵੀ ਬਹੁਤ ਜਾਇਜ਼ ਪੈਂਦੀ ਆ ਇਹ, ਬਸ ਤਿੰਨ ਸੌ ਰੁਪਏ ਲਗਭਗ ਪ੍ਰਤੀ ਏਕੜ ਹੀ ਖਰਚਾ ਆਉਂਦਾ ਇਹਦਾ।
ਹੂੰ, ਉੱਥੇ ਵੀ ਕੰਮ ਕਰਦੀ ਹੈ ਇਹ। ਤੇ ਉਹ ਹੈਗੀ
ਆਪਣੇ ਕੋਲੇ ਇਕੱਤੀ ਸੌ ਨੱਬੇ ਰੁਪਈਆਂ ਦੀ।
ਇਹਦੀ ਸੇਲ ਹੈ ਸਭ ਤੋਂ ਵੱਧ, ਸਭ ਤੋਂ ਵੱਧ ਵੇਚਦੇ ਨੇ। ਕਿਉਂ ਵੇਚਦੇ ਨੇ? ਵੀ ਰੇਟ ਸਭ ਤੋਂ ਘੱਟ ਹੈ, ਤਾਂ ਕਰਕੇ ਪੰਜਾਬ ਦੇ ਵਿੱਚ ਇਹਨਾਂ ਦਾ ਮਾਲ ਸਭ ਤੋਂ ਵੱਧ ਵਿਕਦਾ।
ਮੱਕੀ ਦੇ ਆਪਣੇ ਕੋਲੇ ਅਠਾਰਾਂ ਚੁਤਾਲੀ, ਇਕਾਨਵੇਂ ਜ਼ੀਰੋ ਅੱਠ, ਬਾਨਵੇਂ ਜ਼ੀਰੋ ਅੱਠ, ਤੇਤੀ ਗਿਆਰਾਂ, ਲਗਭਗ ਸਾਰੇ ਕੰਪਨੀਆਂ ਦੇ ਬੀਜ ਆਪਣੇ ਕੋਲੇ ਹਾਜ਼ਰ ਨੇ। ਪੈਂਡੀ ਆਪਣੇ ਕੋਲੇ ਦੋ ਸੌ ਪਚਾਨਵੇਂ ਤੋਂ ਸ਼ੁਰੂ ਹੋ ਜਾਂਦੀਆਂ ਨੇ ਜੀ।
ਦੋ ਸੌ ਪਚਾਨਵੇਂ ਰੁਪਏ ਲੀਟਰ।
ਐਮ ਆਰ ਪੀ ਤੋਂ ਘੱਟੋ ਘੱਟ ਚਾਰ ਪੰਜ ਸੌ ਦਾ ਲੈਸ ਅਸੀਂ ਆਮ ਹੀ ਦੇ ਦਿੰਦੇ ਆਂਗੇ।
ਹਾਂਜੀ, ਠੀਕ ਹੈ। ਕੋਈ ਵੀ ਪ੍ਰੋਡਕਟ ਹੋਵੇ ਐਮ ਆਰ ਪੀ ਚੋਂ ਪੰਜ ਚਾਰ ਸੌ ਦਾ ਲੈਸ ਮਿਲ ਹੀ ਜਾਊਗਾ।
ਹਾਂਜੀ।
ਵੀਰੋ, ਪੰਜਾਬ ਦੇ ਵਿੱਚ ਸਭ ਤੋਂ ਵੱਧ ਬ੍ਰਾਂਡ ਵੇਚਣ ਵਾਲਾ ਕੈਸ਼ ਕਾਊਂਟਰ ਹੈ ਜਿਹੜਾ ਸਾਡੇ ਪਿੰਡ ਲੌਂਗੋਵਾਲ ਦੇ ਵਿੱਚ, ਉੱਥੇ ਪਹੁੰਚੇ ਹਾਂ ਤੇ ਤੁਸੀਂ ਦੇਖ ਸਕਦੇ ਹੋ ਜਿੰਨਾ ਵੀ ਇਹਨਾਂ ਦੀ ਦੁਕਾਨ ਤੇ ਦੇਖਣ ਨੂੰ ਮਿਲੂਗਾ ਬ੍ਰਾਂਡ। ਤੇ ਇਹਨਾਂ ਨੂੰ ਕੱਲੀਆਂ ਗੱਲਾਂ ਨਹੀਂ ਕਰਦੇ, ਅਵਾਰਡ ਮਿਲੇ ਹੋਏ ਨੇ। ਜਿਵੇਂ ਆਹ ਦੇਖੋ ਬਾਇਰ ਦਾ ਨਟੀਵੋ ਦੋ ਹਜ਼ਾਰ ਚੌਵੀ ਦੇ ਵਿੱਚ ਸਭ ਤੋਂ ਵੱਧ ਨਟੀਵੋ ਜੇ ਕਿਸੇ ਨੇ ਸੇਲ ਕੀਤੀ ਆ ਤਾਂ ਉਹ ਧੰਨ ਧੰਨ ਬਾਬਾ ਸੰਤ ਅਤਰ ਸਿੰਘ ਜੀ ਪੈਸਟੀਸਾਈਡ ਸਟੋਰ ਹੈ, ਜਿੱਥੇ ਨਟੀਵੋ ਸਭ ਤੋਂ ਵੱਧ ਵਿਕੀ ਆ।
ਟੀਬੂ।
ਤੇ ਜਿਵੇਂ ਫੇਮ ਵਗੈਰਾ ਦੇ ਸਭ ਹਰੇਕ ਚੀਜ਼ ਦੇ ਅਵਾਰਡ ਇਹਨਾਂ ਨੂੰ ਮਿਲਦੇ ਰਹਿੰਦੇ ਨੇ, ਕਿਉਂਕਿ ਇਹਨਾਂ ਦੀ ਸੇਲ ਹੈ ਸਭ ਤੋਂ ਵੱਧ, ਸਭ ਤੋਂ ਵੱਧ ਵੇਚਦੇ ਨੇ। ਕਿਉਂ ਵੇਚਦੇ ਨੇ? ਵੀ ਰੇਟ ਸਭ ਤੋਂ ਘੱਟ ਹੈ, ਤਾਂ ਕਰਕੇ ਪੰਜਾਬ ਦੇ ਵਿੱਚ ਇਹਨਾਂ ਦਾ ਮਾਲ ਸਭ ਤੋਂ ਵੱਧ ਵਿਕਦਾ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਕਿਹੜੀਆਂ ਕਿਹੜੀਆਂ ਕੰਪਨੀਆਂ ਆ ਜਾਂਦੀਆਂ ਨੇ ਜੀ ਆਪਣੇ ਕੋਲ ਬ੍ਰਾਂਡ ਦੇ ਵਿੱਚ?
ਮੈਂ ਸਾਰੇ ਕਿਸਾਨ ਵੀਰਾਂ ਨੂੰ ਗੁਰਮੇਲ ਟੂਏ ਵੱਲੋਂ ਜੀ ਦਿਲੋਂ ਸਲੂਟ ਆ ਕਿ ਜਿਹੜੇ ਕਿ ਆਪਣੇ ਨਾਲ ਪਿਛਲੇ ਸਤਾਰਾਂ ਸਾਲਾਂ ਤੋਂ ਜੁੜੇ ਹੋਏ ਨੇ। ਤੇ ਜਿਵੇਂ ਆਪਾਂ ਵੇਚ ਰਹੇ ਹਾਂ bayer, syngenta, ਇਹ ਆਮ ਹੀ ਕੰਪਨੀ ਆਪਾਂ ਮਾਲ ਵੇਚ ਰਹੇ ਹਾਂਗੇ ਜੀ।
ਹੂੰ, ਤੇ ਜਿਵੇਂ ਆਪਣੇ ਕੋਲੇ ਮੱਕੀ ਦੇ ਵੀ ਕਿਹੜੇ ਕਿਹੜੇ ਅਵੇਲੇਬਲ ਨੇ ਜੀ ਇਸ ਟਾਈਮ?
ਮੱਕੀ ਦੇ ਆਪਣੇ ਕੋਲੇ ਅਠਾਰਾਂ ਚੁਤਾਲੀ, ਇਕਾਨਵੇਂ ਜ਼ੀਰੋ ਅੱਠ, ਬਾਨਵੇਂ ਜ਼ੀਰੋ ਅੱਠ, ਤੇਤੀ ਗਿਆਰਾਂ, ਲਗਭਗ ਸਾਰੇ ਕੰਪਨੀਆਂ ਦੇ ਬੀਜ ਆਪਣੇ ਕੋਲੇ ਹਾਜ਼ਰ ਨੇ ਜਿਹੜੇ ਬ੍ਰਾਂਡ ਕੰਪਨੀਆਂ ਨੇ।
ਠੀਕ ਹੈ, ਤੇ ਰੇਟ ਕਿੰਨਾ ਕੁ ਫਰਕ ਹੋਊ ਮਾਰਕੀਟ ਨਾਲ?
ਮਾਰਕੀਟ ਦਾ ਰੇਟ ਦਾ ਬਹੁਤ ਫਰਕ ਹੋਊਗਾ ਜੀ।
ਐਮ ਆਰ ਪੀ ਤੋਂ ਕਿੰਨਾ ਲੈਸ ਕਰ?
ਐਮ ਆਰ ਪੀ ਤੋਂ ਘੱਟੋ ਘੱਟ ਚਾਰ ਪੰਜ ਸੌ ਦਾ ਲੈਸ ਅਸੀਂ ਆਮ ਹੀ ਦੇ ਦਿੰਦੇ ਆਂਗੇ।
ਠੀਕ ਹੈ, ਕੋਈ ਵੀ ਪ੍ਰੋਡਕਟ ਹੋਵੇ ਐਮ ਆਰ ਪੀ ਚੋਂ ਪੰਜ ਚਾਰ ਸੌ ਦਾ ਲੈਸ ਮਿਲ ਹੀ ਜਾਊਗਾ।
ਹਾਂਜੀ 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 ਹਾਂਜੀ।
ਇਹ ਲੋਟਸ ਆ ਗਈ ਜੀ ਬਾਇਰ ਦੀ, ਤੇ ਇਹ ਕਲੈਰਸ ਆ ਗਈ syngenta ਦੀ, ਤੇ ਇਹਨਾਂ ਦਾ ਕਿੰਨਾ ਕੁ ਫਰਕ ਪੈ ਜਾਊਗਾ ਜੀ?
ਇਹਨਾਂ ਦਾ ਵੀ ਰੇਟ ਦਾ ਹੁਣ ਬਹੁਤ ਜ਼ਿਆਦਾ ਫਰਕ ਪੈ ਜਾਊਗਾ ਐਮ ਆਰ ਪੀ ਦੇ ਵਿੱਚੋਂ। ਇੱਕ ਐਂ ਕਹਿੰਦਾ ਵੀ ਕਿਸਾਨ ਵੀਰਾਂ ਨੂੰ ਹੁਣ ਮੱਕੀ ਦਾ ਸੀਜ਼ਨ ਚੱਲ ਪਿਆ, ਮੱਕੀ ਦੇ ਵਿੱਚ ਨਦੀਨਾਂ ਦੀ ਸਮੱਸਿਆ ਆ ਗਈ।
ਹੂੰ ਜੀ
ਜੇ ਨਦੀਨਾਂ ਲਈ ਲੋਰਡਸ ਤੇ ਆਪਾਂ ਸਿੰਜੈਂਟਾ ਦੀ ਤੇ ਐਲਟਰਾਜ਼ੀਨ ਚੌੜੇ ਪੱਤਿਆਂ ਲਈ ਇਹ ਕਰਵਾਉਣੇ ਆ ਵੀ ਆਪਣੇ ਹਲੇ ਫੁੱਲ ਇੱਕ ਸੌ ਇੱਕ ਪਰਸੈਂਟ ਰਿਜ਼ਲਟ ਦੀ ਆਪਣੀ ਜ਼ਿੰਮੇਵਾਰੀ ਆ।
ਜੀ ਬਿਲਕੁਲ, ਜਦੋਂ ਬਾਕੀ ਬ੍ਰਾਂਡ ਹੈ, ਬ੍ਰਾਂਡ ਦਾ ਨਾਮ ਹੀ ਰਿਜ਼ਲਟ ਕਰਕੇ ਬਣਿਆ।
ਹਾਂਜੀ ਹਾਂਜੀ।
ਤੇ ਇਸ ਤੋਂ ਬਿਨਾਂ ਮੱਕੀ ਦੇ ਬੀਜ ਹੋ ਗਏ ਤੇ ਮੂੰਗੀਆਂ ਵੀ ਹੈਗੀਆਂ ਜੀ ਆਪਣੇ ਕੋਲੇ?
ਆਪਣੇ ਕੋਲ ਮੂੰਗੀਆਂ ਵੀ ਹੈਗੀਆਂ ਨੇ ਜੀ, ਤੇ ਆਪਣੇ ਕੋਲ ਬਾਂਸੀ ਗੋਲਡ ਵਗੈਰਾ ਸਾਰੀਆਂ ਮੂੰਗੀਆਂ ਆਪਣੇ ਕੋਲੇ ਹਾਜ਼ਰ ਨੇ।
ਮੂੰ ਸਟਾਰ ਚਾਰ ਸੌ ਚੁਤਾਲੀ ਹੋ ਗਈ ਜਿਵੇਂ
ਹਾਂਜੀ ਹਾਂ, ਸਾਰੇ ਆਪਣੇ ਮੂੰਗੀ ਦੇ ਬ੍ਰਾਂਡ ਹਾਜ਼ਰ ਨੇ।
ਜੀ। ਤੇ ਉਹਨਾਂ ਤੇ ਇਹ ਦੁਆ ਮੂੰਗੀ ਤੇ ਵੀ ਕਰਨ ਲਈ ਪੈਂਡੀ ਚਾਹੀਦੀ ਹੈ ਨਾਲ।
ਹਾਂਜੀ, ਪੈਂਡੀ ਵੀ ਆਪਣੇ ਕੋਲੇ ਹਾਜ਼ਰ ਆ ਜੀ। ਪੈਂਡੀ ਆਪਣੇ ਕੋਲ ਦੋ ਸੌ ਪਚਾਨਵੇਂ ਤੋਂ ਸ਼ੁਰੂ ਹੋ ਜਾਂਦੀਆਂ ਨੇ ਜੀ।
ਦੋ ਸੌ ਪਚਾਨਵੇਂ ਰੁਪਏ ਲੀਟਰ, ਦੋ ਸੌ ਪਚਾਨਵੇਂ ਰੁਪਏ ਲੀਟਰ ਤੋਂ।
ਹਾਂਜੀ।
ਤੇ ਲਾਲ ਅਕਟਾਰਾ?
ਲਾਲ ਟਾਰਾ ਆਪਾਂ ਦਿੰਦੇ ਹਾਂ ਚਾਰ ਸੌ ਸੱਤਰ ਰੁਪਏ ਲੀਟਰ।
ਠੀਕ ਹੈ,
ਜਿਵੇਂ ਆਪਣੀ ਪੈਰਾਕਿਊਟ ਆ, ਉਹ ਦੇ ਰਹੇ ਆਪਾਂ ਇੱਕ ਸੌ ਸੱਤਰ ਦਾ ਲੀਟਰ 'ਚ। ਜੇ ਵੀਹ ਲੀਟਰ ਦੀ ਕੈਨੀ ਲੈਣੀ ਆ, ਉਹ ਹੈਗੀ ਆਪਣੇ ਕੋਲੇ ਇਕੱਤੀ ਸੌ ਨੱਬੇ ਰੁਪਈਆਂ ਦੀ।
ਵੀਹ ਲੀਟਰ ਦੀ ਕੇਨੀ ਸਿਰਫ ਇਕੱਤੀ ਸੌ ਨੱਬੇ ਰੁਪਏ ਜੀ।
ਹਾਂਜੀ। ਜਿਵੇਂ ਕਿ ਹੁਣ ਆਪਣੇ ਸੁੰਡੀ ਦੀ ਸਮੱਸਿਆ ਆਉਂਦੀ ਆ ਮੱਕੀ ਤੇ ਮੂੰਗੀ ਤੇ, ਨਹੀਂ ਮਹਿੰਗੀਆਂ ਦਵਾਈ ਤੋਂ ਸੁੰਡੀ ਨਹੀਂ ਮਰਦੀ ਹੈਗੀ, ਉਹ ਆਪਣੇ ਕੋਲੇ ਸਾਰਾ ਦਵਾਈ ਆਉਂਦੀ ਆ ਜਿਹਦੀ ਇੱਕ ਸੌ ਇੱਕ ਪਰਸੈਂਟ ਆਪਣੀ ਜ਼ਿੰਮੇਵਾਰੀ ਸੁੰਡੀ ਮਾਰਨ ਦੀ,
ਹੂੰ ਠੀਕ ਹੈ, ਠੀਕ ਹੈ, ਗਰੰਟੀ ਉਹ ਹੋਊਗੀ।
ਫੁੱਲ ਗਾਰੰਟੀ ਜੀ। ਕਿਉਂਕਿ ਰਾਜਸਥਾਨ 'ਚ ਦਵਾਈ ਆਪਣੀ ਬਹੁਤ ਜਾਂਦੀ ਆ ਉੱਥੇ, ਕਿਉਂਕਿ ਉੱਥੇ ਟੈਂਪਰੇਚਰ ਹਾਈ ਰਹਿੰਦਾ ਗਾ ਤੇ ਰੇਟ ਵੀ ਬਹੁਤ ਜਾਇਜ਼ ਪੈਂਦੀ ਆ ਇਹ, ਬਸ ਤਿੰਨ ਸੌ ਰੁਪਏ ਲਗਭਗ ਪ੍ਰਤੀ ਏਕੜ ਹੀ ਖਰਚਾ ਆਉਂਦਾ ਇਹਦਾ।
ਹੂੰ ਉੱਥੇ ਵੀ ਕੰਮ ਕਰਦੀ ਹੈ ਇਹ ਬਸ ਸਿਰਫ। ਤੇ ਬਾਕੀ ਜਿੱਥੇ ਕਹਿੰਦੇ ਵੱਡੇ ਵੱਡੇ ਬ੍ਰਾਂਡ ਕੰਮ ਛੱਡ ਜਾਂਦੇ ਨੇ, ਉੱਥੋਂ ਇਹਦਾ ਕੰਮ ਸ਼ੁਰੂ ਆ ਸਾਰਾ ਦਵਾਈ ਦਾ।
ਹਾਂਜੀ, ਇਹਦਾ ਉੱਥੋਂ ਕੰਮ ਸ਼ੁਰੂ ਆ।
ਤੇ ਇਹਦੀ ਗਰੰਟੀ ਆਪਾਂ ਬਿੱਲ ਤੇ ਲਿਖ ਕੇ ਦੇ ਦਾਂਗੇ।
ਹਾਂਜੀ ਹਾਂਜੀ, ਇਹਦੀ ਗਾਰੰਟੀ ਆਪਾਂ ਲਿਖ ਕੇ ਦਿੰਦੇ ਆ ਜੀ।
ਠੀਕ ਹੈ, ਤੇ ਬਿੱਲ ਪੱਕਾ ਮਿਲੂ ਹਰੇਕ ਦਵਾਈ?
ਤੇ ਹਾਂਜੀ ਹਾਂਜੀ, ਬਿੱਲ ਹਰੇਕ ਨਾਲ ਪੱਕੀ ਮਿਲਦਾ ਜੀ, ਬਿੱਲ ਤੋਂ ਬਿਨਾਂ ਆਪਣੇ ਕੋਈ ਦੁਕਾਨ ਚੀਜ਼ ਹੀ ਨਹੀਂ ਹੈਗੀ।
ਠੀਕ ਹੈ, ਵੀ ਇਹ ਕੋਈ ਵੀ ਤੁਸੀਂ ਪ੍ਰੋਡਕਟ ਚੱਕ ਲਓ, ਉਹਦਾ ਪੱਕਾ ਜੀ ਐਸ ਟੀ ਵਾਲਾ ਬਿੱਲ ਮਿਲੂਗਾ।
ਹਾਂਜੀ।
ਤੇ ਇਹਦਾ ਕਿੰਨਾ ਕੁ ਰਿਜ਼ਲਟ ਹੈ ਬਾਈ ਸਾਰਾ ਦਾ?
ਸਾਰਾ ਦਾ ਰਿਜ਼ਲਟ ਤਾਂ ਵੀਰੇ ਜਮਾ ਸਿਰੇ ਵਾਲੀ ਗੱਲਬਾਤ ਆ ਗਈ, ਆਪਾਂ ਕਹਿ ਸਕਦੇ।
ਦੇਖਿਆ ਯੂਜ਼ ਕਰਕੇ ਆਪਾਂ?
ਯੂਜ਼ ਵੀਰੇ ਆਪਦੇ ਖੇਤ 'ਚ ਕੀਤਾ ਹੋਇਆ ਹੈਗਾ, ਇੱਕ ਵਾਰੀ ਮੱਕੀ 'ਤੇ ਲਾਈ ਸੀ ਆਪਾਂ ਨੇ, ਕੀਤੀ ਸੀਗੀ, ਮੁੜ ਕੇ ਸੁੰਡੀ ਨਹੀਂ ਆਈ ਹੈਗੀ।
ਠੀਕ ਹੈ। ਹੂੰ
ਬਾਕੀ ਇਕੱਲੀ ਐਂ ਵੀ ਨਹੀਂ ਹੈਗਾ ਵੀ ਇਕੱਲੀ ਮੱਕੀ ਵਾਸਤੇ ਆ, ਏ ਟੂ ਜ਼ੈਡ ਫਸਲ ਵਾਸਤੇ ਆ, ਜਿੱਥੇ ਮਤਲਬ ਕਿ ਸੁੰਡੀ ਗੋਹ ਵਾਲੀ ਮਰਦੀ ਨਹੀਂ ਹੈਗੀ ਕਿਸੇ ਤੋਂ, ਇਹ ਮਾਰਦੀ ਆ।
ਠੀਕ ਹੈ। ਹੂੰ ਇਹ ਮਾਰਦੀ ਹੈ।
ਕੋਈ ਮਰਜ਼ੀ ਸੁੰਡੀ ਹੋਵੇ, ਚਪੇ ਚਪੇ ਧਰਦੀ ਹੈਗੀ।
ਹੂੰ ਠੀਕ ਆ, ਵੀ ਸੁੰਡੀ ਕਿਹੜੀ ਵੀ ਸਟੇਜ ਦੇ ਵਿੱਚ ਹੋਵੇ, ਅੰਡਾ, ਲਾਰਵਾ, ਪਿਊਪਾ ਕੋਈ।
ਜਿਹੜੀ ਮਰਜ਼ੀ ਸਟੇਜ 'ਚ ਹੋਵੇ ਵੀਰੇ, ਜਿਹੜੀ ਮਰਜ਼ੀ ਹੋਵੇ, ਸੁੰਡੀ ਨੂੰ ਜਮਾਂ ਐਂ ਕਹਿੰਦੀ ਆ ਵੀ ਬਸ ਖਤਮ ਆ ਕੰਮ, ਮੁੜ ਕੇ ਸੁੰਡੀ ਨਹੀਂ ਆਉਂਦੀ ਇਹ ਖੇਤ ਦੇ ਵਿੱਚ ਜਿੱਥੇ ਸਾਰਾ ਹੋਊਗੀ।
ਠੀਕ ਹੈ, ਜਿੱਥੇ ਸਾਰਾ ਹੋਊ। ਠੀਕ ਹੈ, ਇੰਨਾ ਕਿ
ਇੰਨੀ ਕੁ ਗਾਰੰਟੀ ਹੈ ਇਹਦੀ ਵੀ ਅਸੀਂ ਗਾਰੰਟੀ ਇੰਨੀ ਕੁ ਲੈਂਦੇ ਹੈਗੇ ਵੀ ਬਿੱਲ 'ਤੇ ਲਿਖ ਕੇ ਦੇਵਾਂਗੇ ਵੀ ਪੂਰੀ ਪੱਕਾ ਸੌ ਪਰਸੈਂਟ ਕੰਮ ਕਰੂਗੀ ਆਪਣੇ ਕੋਲ।
ਬਾਕੀ ਹੈ ਆਪਣੇ ਕੋਲ ਟੋਟਲੀ ਬ੍ਰਾਂਡ ਹੈ।
ਬ੍ਰਾਂਡ ਵੀਰੇ ਸਾਰਾ ਕੋਈ ਦਿਖਾਉਣ ਨੂੰ ਨਹੀਂ ਲਾਇਆ ਇਕੱਲਾ ਵੀ ਆਪਾਂ ਸੇਲ ਸੇਲ ਪੂਰੀ ਸੇਲ ਆਪਣੀ ਕਰਦੇ ਹਾਂ ਸੇਲ।
ਹੂੰ
ਬਾਕੀ ਤੁਸੀਂ ਬ੍ਰਾਂਡ ਵਗੈਰਾ ਆਪਾਂ ਦਿਖਾਈ ਦਿੱਤੇ ਵੀ ਆਪਾਂ ਨੂੰ ਕਿੰਨੇ ਕੁ ਵਿਨਰ ਹੋਇਆਂਗੇ ਆਪਾਂ।
ਹੂੰ ਹਾਂ, ਅਵਾਰਡ ਵਿਨਰ ਉਹ ਤਾਂ ਹੀ ਮਿਲਦਾ ਜੇ ਆਪਾਂ ਘੱਟ ਰੇਟ ਤੇ ਵੇਚਿਆ ਬ੍ਰਾਂਡ।
ਹੂੰ ਅਵਾਰਡ ਵਗੈਰਾ। ਹਾਂ ਹਾਂ, ਘੱਟ ਰੇਟ 'ਤੇ ਦਿੰਦੇ ਆਗੇ, ਤੁਹਾਨੂੰ ਪਤਾ ਹੀ ਆ ਬ੍ਰਾਂਡ ਇਕੱਲੇ ਦਿਖਾਉਣ ਨੂੰ ਨਹੀਂ ਹੈਗੇ, ਆਪਾਂ ਵੇਚਦੇ ਵੀ ਆਗੇ।
ਹੂੰ ਤਾਂਹੀਓ ਬ੍ਰਾਂਡਾਂ ਵੱਲੋਂ ਜਿਹੜੇ ਉਹ ਅਵਾਰਡ ਹੈ ਉਹ ਮਿਲਦੇ ਰਹਿੰਦੇ ਨੇ।
ਹਾਂ ਹਾਂ, ਬਾਕੀ ਨੌਨ ਬ੍ਰਾਂਡ ਆਪਣੇ ਕੋਲੇ ਕੋਈ ਐ ਨਹੀਂ ਹੈਗਾ ਵੀ ਆਪਣੇ ਸਪ ਸਪਰੇਅ ਵਗੈਰਾ ਮਿਲੂਗੀ।
ਇੱਕ ਹਾਂ, ਪੂਰੀ ਦੁਕਾਨ ਦੇ ਵਿੱਚ ਜਿੱਥੇ ਮਰਜ਼ੀ ਨਿਗਾਹ ਮਾਰ ਲਓ, ਨੌਨ ਬ੍ਰਾਂਡ
ਹਾਂ ਜੀ ਹਾਂ, ਪੂਰੀ ਕੰਪਨੀ ਦੀ ਚੀਜ਼ ਮਿਲੂਗੀ ਆਪਣੇ ਕੋਲੋਂ, ਐ ਨਹੀਂ ਹੈਗਾ ਵੀ ਬਿਨਾਂ ਕੰਪਨੀ ਤੋਂ ਕੋਈ ਦੇਸੀ ਜੇ ਚੱਕ ਕੇ ਆਪਾਂ ਫੜਾਤੀ ਕਿਸੇ ਨੂੰ।
ਨੌਨ ਬ੍ਰਾਂਡ ਆਈਟਮ ਹੈ ਹੀ ਨਹੀਂ ਕੋਈ।
ਨੌਨ ਬ੍ਰਾਂਡ ਆਈਟਮ ਹੀ ਨਹੀਂ ਹੈਗੀ।
ਇੱਕ ਬਾਈ ਫੋਨ ਆਉਂਦੇ ਹੁੰਦੇ ਨੇ ਇੱਧਰ ਅੰਮ੍ਰਿਤਸਰ ਏਰੀਏ ਦੇ ਵਿੱਚੋਂ, ਮਾਝੇ ਚੋਂ ਖਾਸ ਕਰਕੇ, ਵੀ ਟਮਾਟਰ ਦੀ ਸੁੰਡੀ ਨਹੀਂ ਮਰਦੀ, ਉਹਦੇ ਵਾਸਤੇ ਹੈ ਕੋਈ ਦਵਾਈ?
ਟਮਾਟਰ ਦੀ ਸੁੰਡੀ ਵਾਸਤੇ ਵੀਰੇ ਇੱਕ ਹੀ ਇਲਾਜ ਆਪਣੇ ਲਵੇ ਸਾਰਾ।
ਇਹ ਟਮਾਟਰ ਤੇ ਵੀ ਕੰਮ ਕਰੂ?
ਟਮਾਟਰ ਦੇ ਵਿੱਚੋਂ ਸੁੰਡੀ ਕੱਢ ਕੇ ਮਾਰੂਗੀ।
ਠੀਕ ਹੈ, ਇੰਨਾ ਕੁ ਜ਼ਿਆਦਾ ਰਿਜ਼ਲਟ ਹੈ।
ਇੰਨਾ ਕੁ ਜ਼ਿਆਦਾ ਰਿਜ਼ਲਟ ਹੈ। ਤੁਹਾਨੂੰ ਦੱਸਿਆ ਵੀ ਸੁੰਡੀ ਕੋਈ ਮਰਜ਼ੀ ਫਸਲ ਤੇ ਹੋਵੇ, ਕੋਈ ਮਰਜ਼ੀ ਸਟੇਜ ਦੇ ਵਿੱਚ ਸੁੰਡੀ ਹੋਵੇ, ਚਪੇ ਚਪੇ ਧਰਦੀ ਹੈਗੀ, ਵਿੱਚੋਂ ਕੱਢ ਕੱਢ ਮਾਰਦੀ ਹੈਗੀ।
ਹੂੰ ਅੱਛਾ, ਹਰੇਕ ਫਸਲ ਵਾਸਤੇ ਹੈ।
ਹਰੇਕ ਫਸਲ ਵਾਸਤੇ ਸੁੰਡੀ, ਜਿੱਥੇ ਸੁੰਡੀ ਪੈ ਗਈ ਸਾਰਾ ਬਸ, ਹੋਰ ਕੋਈ ਇਲਾਜ ਨਹੀਂ, ਸਾਰਾ।
ਹੂੰ ਸਾਰਾ। ਵੀਰੋ, ਜਦੋਂ ਇਸ ਵਾਰ ਮੱਕੀ ਦੇ ਬੀਜਾਂ ਦੀ ਸ਼ਾਰਟੇਜ ਚੱਲ ਰਹੀ ਸੀ ਤਾਂ ਜ਼ੈਡ ਐਮ ਬਾਰਾਂ ਗਿਆਰਾਂ ਬੀਜ ਹੈ ਜਿਹੜਾ ਨਿਊਟਰਾਂਟਾ ਦਾ, ਇਹ ਵੀ ਨਹੀਂ ਮਿਲਿਆ। ਇਹਦੀ ਇੰਨੀ ਡਿਮਾਂਡ ਕਿਉਂ ਹੋਈ ਜੀ ਮਾਰਕੀਟ ਦੇ ਵਿੱਚ, ਕੀ ਖਾਸ ਹੈ ਇਹਦੇ ਵਿੱਚ ਇਹ?
ਦੇਖੋ ਜੀ, ਜਿਹੜਾ ਬਾਰਾਂ ਗਿਆਰਾਂ ਹੈ, ਇਹ ਸਾਡਾ ਨਿਊਟਰਾਂਟਾ ਦਾ ਇੱਕ ਹੀਰੋ ਪ੍ਰੋਡਕਟ ਹੈ, ਜੋ ਕਿ ਪਕਾਵੀਂ ਮੱਕੀ ਦੇ ਲਈ ਰਿਕਮੈਂਡਡ ਹੈ।
ਜੀ। ਹੂੰ
ਇਸ ਦੀ ਸਭ ਤੋਂ ਵੱਡੀ ਖਾਸੀਅਤ ਕੀ ਹੈ ਕਿ ਇਸ ਦਾ ਜਿਹੜਾ ਗੁੱਲ ਹੈ ਬਹੁਤ ਪਤਲਾ ਹੈ ਤੇ ਜਿਹੜਾ ਮੋ ਦਾਣਾ ਹੈ ਉਹ ਮੋਟਾ ਹੈ ਤੇ ਨਾਰੰਗੀ ਰੰਗ ਦਾ ਦਾਣਾ ਹੈ।
ਠੀਕ ਹੈ, ਉਹ ਇਹਦੇ ਵਿੱਚ ਉਹਦੀ ਕੁਆਂਟੀਟੀ ਜ਼ਿਆਦਾ ਹੈ ਦਾਣੇ ਦੀ।
ਇਹਦੇ ਵਿੱਚ ਜਿਸ ਦੇ ਨਾਲ ਇਸ ਦੀ ਜਿਹੜੀ ਸ਼ੈਲਿੰਗ ਪਰਸੈਂਟੇਜ ਹੈ ਉਹ ਜ਼ਿਆਦਾ ਹੈ।
ਹੂੰ
ਮਤਲਬ ਜੇ ਆਪਾਂ ਸੌ ਕਿਲੋ ਛੱਲੀ ਲੈਂਦੇ ਹਾਂ ਤਾਂ ਆਪਾਂ ਨੂੰ ਲਗਭਗ ਅੱਸੀ ਤੋਂ ਪਚਾਸੀ ਕਿਲੋ ਦਾਣੇ ਮਿਲਦੇ ਨੇ ਤੇ ਉੱਪਰ ਦੀ ਇਹਦਾ ਜੋ ਕਲਰ ਹੈ ਉਹ ਵੀ ਨਾਰੰਗੀ ਰੰਗ ਦਾ।
ਹੂੰ ਬਿਲਕੁਲ। ਹੂੰ
ਤਾਂ ਮੰਡੀ ਦੇ ਵਿੱਚ ਇਹਦੀ ਜਿਹੜੀ ਢੇਰੀ ਹੈ ਉਹ ਅਲੱਗ ਹੀ ਦਿਖਦੀ ਹੈ ਤੇ ਵਪਾਰੀ ਇਸ ਨੂੰ ਪਹਿਲ ਦੇ ਆਧਾਰ ਤੇ ਤੇ ਵੱਧ ਰੇਟ ਲਗਾ ਕੇ ਇਸ ਨੂੰ ਖਰੀਦਦਾ ਹੈਗਾ।
ਤੇ ਤਾਂ ਕਰਕੇ ਇਹਦਾ ਵੀ ਝਾੜ ਪ੍ਰੋਡਕਸ਼ਨ ਵੀ ਆਲ ਓਵਰ ਵਧ ਜਾਂਦੀ ਹੈ ਗੱਲ।
ਪ੍ਰੋਡਕਸ਼ਨ ਵੀ ਇਹਦੀ ਪਲੱਸ ਹੈ ਜੀ।
ਹੂੰ
ਦੂਸਰਾ, ਦੂਸਰੀਆਂ ਮੱਕੀਆਂ ਦੇ ਮੁਕਾਬਲੇ ਜਿਹੜੇ ਕੰਪੀਟੀਸ਼ਨ 'ਚ ਹਾਈਬ੍ਰਿਡ ਨੇ, ਉਹਨਾਂ ਤੋਂ ਇਹ ਦਸ ਤੋਂ ਪੰਦਰਾਂ ਦਿਨ ਪਹਿਲਾਂ ਪੱਕ ਕੇ ਤਿਆਰ ਹੋ ਜਾਂਦੀ ਹੈ।
ਤਿਆਰ ਹੋ ਜਾਂਦਾ।
ਸੋ ਪੱਕ ਕੇ ਤਿਆਰ ਵੀ ਜਲਦੀ ਹੋ ਜਾਂਦੀ ਹੈ, ਦਾਣਾ ਵੀ ਮੋਟਾ, ਵਜਨ ਵੀ ਜ਼ਿਆਦਾ ਤੇ ਦੂਸਰੀਆਂ ਮੱਕੀਆਂ ਨਾਲੋਂ ਜਿਵੇਂ ਉਹਨਾਂ ਦੀ ਬਲੈਕ ਹੋ ਜਾਂਦੀ ਹੈ, ਅਵੇਲੇਬਿਲਟੀ ਦੇ ਵਿੱਚ ਫਰਕ ਹੈ।
ਹੂੰ ਹੂੰ ਜੀ। ਜੀ। ਹੂੰ
ਇਸ ਦੀ ਜੋ ਅਵੇਲੇਬਿਲਟੀ ਹੈ ਉਹ ਵੀ ਸਾਡੇ ਕੋਲ ਈਜ਼ੀ ਹੈ।
ਹੂੰ
ਹਰ ਇੱਕ ਕਾਊਂਟਰ ਤੇ ਜੋ ਵੀ ਸਾਡੇ ਨਿਊਟਰਾਂਟਾ ਦੇ ਐਕਸਕਲੂਸਿਵ ਡਿਸਟ੍ਰੀਬਿਊਟਰਸ ਸੀ, ਉਹ ਕਾਊਂਟਰਸ ਤੇ ਇਹ ਅਵੇਲੇਬਲ ਰਹੀ ਤੇ ਪਿਛਲੇ ਤਿੰਨ ਸਾਲਾਂ ਤੋਂ ਬਹੁਤ ਸ਼ਾਨਦਾਰ ਰਿਜ਼ਲਟ ਆਏ ਤੇ ਇਸ ਸੀਜ਼ਨ ਦੇ ਵਿੱਚ ਵੀ ਇਸ ਨੂੰ ਬਹੁਤ ਕਿਸਾਨਾਂ ਵੱਲੋਂ ਹੁੰਗਾਰਾ ਮਿਲਿਆ ਤੇ ਹੁਣ ਇਸ ਦੀ ਬਿਜਾਈ ਹੋਈ ਹੋਈ ਹੈ।
ਜੀ। ਜੀ।
ਹੋਰ ਵੀਡੀਓਜ਼ ਵੀ ਲੈ ਕੇ ਅਸੀਂ ਇਸ ਦੀਆਂ ਜੋ ਇਸ ਦੇ ਰਿਜ਼ਲਟ ਰਿਲੇਟਡ ਵੀਡੀਓਜ਼ ਨੇ ਉਹ ਲੈ ਕੇ ਆਵਾਂਗੇ।
ਜੀ। ਤੇ ਜਿਹੜੀ ਐਚ ਵਾਈ ਐਮ ਤੇਤੀ ਗਿਆਰਾਂ ਇਹ ਸਾਇਲੇਜ ਲਈ ਹੈ?
ਜਿਹੜੀ ਤੇਤੀ ਗਿਆਰਾਂ ਇਹ ਸਾਈਲੇਜ ਦੇ ਲਈ ਰਿਕਮੈਂਡਡ ਹੈ।
ਹੂੰ
ਜਿਵੇਂ ਕਣਕਾਂ ਤੋਂ ਬਾਅਦ ਜਿਹੜੇ ਕਿਸਾਨ ਵੀਰ ਸਾਈਲੇਜ ਲਗਾਉਂਦੇ ਨੇ ਤਾਂ ਉਹਨਾਂ ਲਈ ਬਹੁਤ ਅੱਛੀ ਆਪਸ਼ਨ ਹੈ ਇੱਕ ਐਚ ਵਾਈ ਐਮ ਤੇਤੀ ਗਿਆਰਾਂ ਨਿਊਟਰਾਂਟਾ ਦੀ।
ਜੀ। ਹੂੰ ਜੀ।
ਇਸ ਦੀਆਂ ਜੇ ਖਾਸੀਅਤਾਂ ਦੀ ਆਪਾਂ ਜਿਵੇਂ ਗੱਲ ਕਰੀਏ, ਜੋ ਇਸ ਦਾ ਟਾਂਡਾ ਹੈ ਮੋਟਾ ਟਾਂਡਾ ਹੈ, ਜਿਸ ਦੇ ਨਾਲ ਗਿਰਨ ਦੀ ਦਿੱਕਤ ਨਹੀਂ ਆਉਂਦੀ।
ਹੂੰ ਠੀਕ ਹੈ। ਹਾਈਟ ਕਿੰਨੀ ਕੁ ਹੈ?
ਹਾਈਟ ਇਸ ਦੀ ਦਸ ਤੋਂ ਬਾਰਾਂ ਫੁੱਟ ਦੀ ਹਾਈਟ ਹੋ ਜਾਂਦੀ ਹੈ, ਚੌੜਾ ਪੱਤਾ ਹੈ ਤੇ ਛੱਲੀ, ਇਸ ਦੀ ਛੱਲੀ ਦੀ ਖਾਸੀਅਤ ਇਹ ਹੈ ਕਿ ਪੂਰੇ ਉਸ ਵਿੱਚ ਦਾਣੇ ਭਰਦੇ ਨੇ, ਠੀਕ ਹੈ ਜੀ, ਤੇ ਉੱਪਰ ਤੱਕ ਦਾਣਿਆਂ ਦਾ ਭਰਾ।
ਹੂੰ ਤੇ ਛੱਲੀ? ਹੂੰ
ਸੋ ਉਸ ਕਰਕੇ ਇਸ ਦੀ ਜੋ ਪਰਫਾਰਮੈਂਸ ਹੈ ਕਿਸਾਨ ਵੀਰ ਬਹੁਤ ਖੁਸ਼ ਨੇ।
ਹੂੰ
ਝਾੜ ਬਹੁਤ ਵਧੀਆ ਆਉਂਦਾ ਹੈ, ਲੌਜਿੰਗ ਦੀ ਗਿਰਨ ਦੀ ਕੋਈ ਪ੍ਰੋਬਲਮ ਨਹੀਂ ਹੈਗੀ, ਚੌੜਾ ਪੱਤਾ, ਦਸ ਬਾਰਾਂ ਫੁੱਟ ਦੀ ਇਸ ਦੀ ਹਾਈਟ ਹੋ ਜਾਂਦੀ ਹੈ, ਠੀਕ ਹੈ ਜੀ, ਤੇ ਹਰਾ ਭਰਾ ਸਟੇ ਗ੍ਰੀਨ ਕਰੈਕਟਰ।
ਹੂੰ ਜੀ। ਤੇ ਇਹਦੇ ਵਿੱਚ ਡਰਾਈ ਮੈਟਰ ਕਿੰਨਾ ਕੁ ਹੈ?
ਤੇ ਇਸ ਦਾ ਇੱਕ ਹੋਰ ਸਟੇ ਗ੍ਰੀਨ ਕਰੈਕਟਰ ਹੈ। ਜਿਵੇਂ ਕਿ ਤੁਸੀਂ ਆਪਾਂ ਦੇਖਦੇ ਹਾਂ ਮੱਕੀ ਦੇ ਵਿੱਚ ਜਨਰਲੀ ਜਦੋਂ ਸਾਈਲੇਜ ਸਟੇਜ ਆਉਂਦੀ ਹੈ ਤਾਂ ਜਿਹੜੇ ਨਿਚਲੇ ਪੱਤੇ ਨੇ ਉਹ ਦੋ ਚਾਰ ਸੁੱਕ ਜਾਂਦੇ ਨੇ, ਤੇ ਇਹਦੇ ਵਿੱਚ ਕੀ ਹੈ, ਸਟੇ ਗ੍ਰੀਨ ਕਰੈਕਟਰ ਹੈ ਵੀ ਨੀਚੇ ਤੋਂ ਲੈ ਕੇ ਉੱਪਰ ਤੱਕ ਇਹ ਹਰੀ ਭਰੀ ਰਹਿੰਦੀ ਹੈ, ਹਰੀ ਰਹਿੰਦੇ ਨੇ।
ਹਾਂ, ਸੁੱਕ ਜਾਂਦੇ ਨੇ ਪੱਤੇ। ਪੱਤੇ ਹਰੇ ਰਹਿਣਗੇ। ਜੀ।
ਤੇ ਜਿਹੜਾ ਡਰਾਈ ਮੈਟਰ ਹੈ ਤੀਹ ਪਲੱਸ ਇਹਦੇ ਵਿੱਚ ਡਰਾਈ ਮੈਟਰ ਹੈ, ਪ੍ਰੋਟੀਨ ਕੰਟੈਂਟ ਵੀ ਇਸ ਦਾ ਦਸ ਗਿਆਰਾਂ ਪਰਸੈਂਟ ਇਸ ਦੇ ਵਿੱਚ ਆ ਜਾਂਦਾ, ਜਿਸ ਦੇ ਨਾਲ ਜਿਹੜੀ ਫੀਡ ਤੇ ਡਿਪੈਂਡੈਂਸੀ ਹੈ ਫਾਰਮਰ ਦੀ ਉਹ ਵੀ ਘਟਦੀ ਹੈ।
ਹੂੰ ਜੀ। ਹੂੰ ਜੀ।
ਸੋ ਓਵਰਆਲ ਜੇ ਆਪਾਂ ਗੱਲ ਕਰੀਏ ਸਾਈਲੇਜ ਦੇ ਲਈ ਬੈਸਟ ਆਪਸ਼ਨ ਹੈ ਇਹ ਦਾ ਤੇਤੀ ਗਿਆਰਾਂ।
ਹੂੰ।
ਬਾਕੀ ਇਹ ਇਹਨਾਂ ਕੋਲੋਂ ਅਸੀਂ ਪਿਛਲੇ ਦੋ ਸਾਲ ਤੋਂ ਤੇਤੀ ਗਿਆਰਾਂ ਇਹ ਵੇਚ ਰਹੇ ਨੇ। ਇਹਨਾਂ ਕੋਲ ਫਾਰਮਰ ਦੇ ਕਾਫੀ ਫੀਡਬੈਕ ਹੋਣਗੇ, ਆਪਾਂ ਇਹਨਾਂ ਨਾਲ ਵੀ ਗੱਲ ਕਰ ਲੈਂਦੇ ਹਾਂ।
ਜਿਹੜਾ ਤੇਤੀ ਗਿਆਰਾਂ ਜਿਹੜਾ ਪਿਛਲੇ ਸਾਲ ਸੀਗਾ ਜੀ, ਇਹਦਾ ਇੱਕ ਸੌ ਇੱਕ ਪਰਸੈਂਟ ਬਹੁਤ ਵਧੀਆ ਰਿਹਾ, ਕਿਉਂਕਿ ਪਿਛਲੀ ਵਾਰ ਤਾਂ ਆਪਾਂ ਜੇ ਕੋਈ ਬੀਜ ਹੋ ਜਾਂਦਾ ਜੀ ਨਾਲ ਇੱਕ ਦੋ ਥੈਲੇ ਦਿੰਦੇ ਸੀਗੇ, ਪਰ ਇਸ ਵਾਰ ਉਹ ਕਿਸਾਨ ਸਾਰੇ ਦਾ ਸਾਰਾ ਬੀਜ ਹੀ ਤੇਤੀ ਗਿਆਰਾਂ ਲਿਜਾ ਰਹੇ ਨੇ।
ਹੂੰ ਹੂੰ ਜੀ ਠੀਕ ਹੈ, ਜਿਨ੍ਹਾਂ ਨੂੰ ਥੋੜਾ ਥੋੜਾ ਦਿੱਤਾ ਸੀ ਟਰਾਇਲ ਕਰਨ ਨੂੰ, ਐਤਕੀ ਉਹ ਸਾਰਾ ਲਾ ਰਹੇ ਨੇ।
ਹਾਂਜੀ ਹਾਂਜੀ, ਸਾਰਾ ਹੀ ਲਾ ਰਹੇ ਨੇ।
ਠੀਕ ਹੈ, ਵੀ ਕਾਰਨ ਵੀ ਇਹਦੇ ਰਿਜ਼ਲਟ ਵਧੀਆ ਆਏ, ਕੱਦ ਵਧੀਆ ਹੋਇਆ।
ਇਹਦਾ ਕੱਦ ਬਹੁਤ ਵਧੀਆ ਜੀ, ਗਿਆਰਾਂ ਫੁੱਟ, ਬਾਰਾਂ, ਦਸ ਫੁੱਟ ਆਮ ਕੱਦ ਹੋਇਆ ਵਧੀਆ ਜੀ, ਤੇ ਛੱਲੀ 'ਚ ਦਾਣਾ ਵਧੀਆ ਪਿਆ, ਟਾਂਡਾ ਮੋਟਾ ਜੀ, ਕੋਈ ਗਿਰਨ ਦੀ ਸਮੱਸਿਆ ਨਹੀਂ।
ਹੂੰ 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 ਇਹੀ ਚੀਜ਼ਾਂ ਹੁੰਦੀਆਂ ਨੇ ਮੱਕੀ 'ਚ ਮੇਨ।
ਹਾਂਜੀ, ਕਿਉਂ ਦੂਜੇ ਮੁਕਾਬਲੇ ਦਾ ਅਚਾਰ ਦਾ weight ਵੀ ਜ਼ਿਆਦਾ ਮਿਲਿਆ।
ਠੀਕ ਹੈ।
ਬਾਕੀ ਐਂਡ ਤੱਕ ਹਰੀ ਭਰੀ ਰਹੀ ਆ,
ਐਂਡ ਹਾਂ, ਜਿਹੜਾ ਪੱਤੇ ਨਹੀਂ ਸੁਕਾਉਂਦੀ ਥੱਲੋਂ।
ਵੀ ਥੱਲੇ ਕੋਈ ਪੱਤੇ ਨਹੀਂ ਸੁਕਾਉਂਦੀ ਹੈਗੀ ਇਹ।
ਹੂੰ, ਵੱਡੀ ਗੱਲ ਇਹ ਵੀ ਆ।
ਹਾਂਜੀ।
ਤੇ ਇੱਕ ਜਿਵੇਂ ਹੁਣ ਨਿਊਟਰਾਂਟਾ ਕਾਫੀ ਪੁਰਾਣੀ ਕੰਪਨੀ ਹੈ ਜੀ, ਗਰੋਇੰਗ ਕੰਪਨੀ ਆ, ਤੇ ਅੱਗੇ ਵੀ ਕਿਸਾਨ ਆਸ ਕਰਦੇ ਨੇ, ਇਹ ਹੁਣ ਮੱਕੀ ਤੋਂ ਬਿਨਾ ਕੋਈ ਹੋਰ ਵੀ ਸੀਡ ਲੈ ਕੇ ਆ ਰਹੇ ਨੇ?
ਹਾਂਜੀ, ਆਪਣਾ ਹੁਣ ਪੈਡੀ ਵੀ ਆ ਰਹੀ ਹੈ ਜੀ ਆਉਣ ਵਾਲੇ ਸੀਜ਼ਨ ਦੇ ਵਿੱਚ, ਤੇ ਪੈਡੀ ਦੀ ਇਹ ਖਾਸੀਅਤ ਹੈ ਕਿ ਜੋ ਨਿਊਟਰਾਂਟਾ ਦੀ ਪੈਡੀ ਹੈ, ਵਾਈਬ੍ਰੈਂਸ ਸਿੰਜੈਂਟਾ ਦੀ ਵਾਈਬ੍ਰੈਂਸ ਇੰਟੈਗਰਲ ਦੇ ਨਾਲ ਉਪਚਾਰਿਤ ਟਰੀਟ ਕੀਤੇ ਸੀਡ ਮਿਲੂਗਾ ਤੁਹਾਨੂੰ ਮਾਰਕੀਟ ਚੋਂ।
ਠੀਕ ਹੈ। ਜਿਵੇਂ ਨਿਊਟਰਾਂਟਾ ਦੀ ਪੰਦਰਾਂ ਜ਼ੀਰੋ ਨੌ ਆ ਗਈ, ਇਹਦਾ ਕੀ ਫਾਇਦਾ ਹੋਊਗਾ ਆਮ ਨਾਲੋਂ?
ਇਹਦਾ ਦੇਖੋ ਜੀ, ਜਿਹੜੀਆਂ ਬਾਸਮਤੀ ਵੈਰਾਈਟੀਜ਼ ਨੇ, ਵੈਰਾਈਟੀ ਸੇਮ ਹੀ ਹੁੰਦੀਆਂ ਨੇ।
ਹੂੰ ਹੂੰ
ਇਹਦੇ ਵਿੱਚ ਕੀ ਧਿਆਨ ਰੱਖਣ ਵਾਲੀ ਗੱਲ ਹੈ ਕਿ ਸੀਡ ਵਧੀਆ ਉਪਚਾਰਿਤ ਹੋਵੇ ਵਧੀਆ ਕੈਮੀਕਲ ਦੇ ਨਾਲ, ਉਹਦੇ ਵਿੱਚ ਮਿਕਸਿੰਗ ਨਾ ਹੋਵੇ, ਠੀਕ ਹੈ ਜੀ।
ਹੂੰ ਹਾਂ,
ਤਾਂ ਇਹਨਾਂ ਚੀਜ਼ਾਂ ਦਾ ਖਿਆਲ ਰੱਖਦੇ ਹੋਏ ਸਾਨੇ ਵਧੀਆ ਕੈਮੀਕਲ, ਮਤਲਬ ਸਿੰਜੈਂਟਾ ਦੇ ਨਾਲ ਸਾਡੀ ਕੋਲੈਬੋਰੇਸ਼ਨ ਹੋਈ, ਉਹਨਾਂ ਤੋਂ ਅਸੀਂ ਵਾਈਬ੍ਰੈਂਸ ਇੰਟੈਗਰਲ, ਜੋ ਕਿ ਸਾਡੀ ਪੈਕਿੰਗ ਤੇ ਵੀ ਸਿੰਜੈਂਟਾ ਦਾ ਲੋਗੋ ਮਿਲੇਗਾ।
ਠੀਕ ਹੈ। ਹੂੰ
ਸੋ ਇਸ ਦੇ ਨਾਲ ਕੀ ਹੈ, ਥ੍ਰੀ ਐਕਸ ਸੁਰੱਖਿਆ ਮਿਲਦੀ ਹੈ, ਟ੍ਰਿਪਲ ਸੁਰੱਖਿਆ।
ਜੀ।
ਸਭ ਤੋਂ ਪਹਿਲਾਂ ਜਿਹੜੀ ਇਹਦੇ ਵਿੱਚ ਜਿਹੜੀ ਕੀਟ ਤੇ ਪ੍ਰਤੀ ਸੁਰੱਖਿਆ ਮਿਲਦੀ ਹੈ, ਤੇ ਜਿਹੜਾ ਪੌਦਾ ਹੁੰਦਾ ਫੁਰਤੀਲਾ ਹੁੰਦਾ ਹੈ।
ਹੂੰ ਠੀਕ ਹੈ।
ਮਤਲਬ ਜੇ ਆਪਾਂ ਦੂਸਰੀ ਤੀਹ ਦਿਨ ਦੀ ਆਪਾਂ ਨਰਸਰੀ ਦੇਖਦੇ ਹਾਂ, ਇਹ ਤੁਹਾਨੂੰ ਉਹ ਨਰਸਰੀ ਸੇਮ ਗਰੋਥ ਹਰਾ ਭਰਾ ਪੱਚੀ ਦਿਨਾਂ ਦੇ ਵਿੱਚ ਮਿਲੂਗੀ, ਪੰਜ ਦਿਨ ਐਡਵਾਂਸ ਚੱਲੂਗੀ, ਤੇ ਤਣਾਅ ਜਿਹੜਾ ਤਣਾਅ ਆ ਜਾਂਦਾ ਕੰਟਰੋਲ ਰਹਿੰਦਾ ਹੈ ਉਹਦੇ ਵਿੱਚ।
ਹੂੰ ਠੀਕ ਹੈ, ਪੰਜ ਦਿਨ ਐਡਵਾਂਸ ਚੱਲੂ ਉਹਦੇ ਨੂੰ।
ਸੋ ਇਹ ਇਹਦੇ ਵਿੱਚ ਸਿੰਜੈਂਟਾ ਦਾ ਪਲੱਸ ਪੁਆਇੰਟ ਹੈ,
ਹੂੰ ਵੀ ਵੀ ਇਹ ਪਹਿਲਾਂ ਹੀ ਟਰੀਟਡ ਹੈ, ਬੂਟੇ ਨੂੰ ਸਟ੍ਰੈਸ ਨਹੀਂ ਆਉਂਦਾ।
ਬੂਟੇ ਨੂੰ ਸਟ੍ਰੈਸ ਨਹੀਂ ਆਉਂਦਾ, ਠੀਕ ਹੈ ਜੀ।
ਹੂੰ
ਸਿੰਜੈਂਟਾ ਦੇ ਵਿੱਚ ਜਿਵੇਂ ਕਿ ਤੁਸੀਂ ਇਹਦਾ ਟੈਕਨੀਕਲ ਦੇਖੋਗੇ, ਇਹਦੇ ਵਿੱਚ ਦੋ ਫੰਗੀਸਾਈਡ ਤੇ ਇਨਸੈਕਟੀਸਾਈਡ ਹੈ।
ਠੀਕ ਆ।
ਸੋ ਫੰਗਸ ਤੋਂ ਵੀ ਤੇ ਇਨਸੈਕਟ ਤੋਂ ਵੀ, ਦੋਨਾਂ ਤੋਂ ਪ੍ਰੋਟੈਕਸ਼ਨ, ਸੀਡ ਤੋਂ ਹੀ ਟਰੀਟਮੈਂਟ ਐਨ ਵਧੀਆ ਟਰੀਟਮੈਂਟ, ਪਲੱਸ ਕਾਰਬੈਂਡਾਜ਼ਿਮ ਅਸੀਂ ਫੰਗੀਸਾਈਡ ਹੋਰ ਲਗਾਤਾ ਉਹ ਝੰਡਾ ਰੋਗ ਤੋਂ।
ਹੂੰ ਉਹ ਸੀਡ ਤੇ ਹੀ ਕਰਤਾ ਟਰੀਟਮੈਂਟ। ਹੂੰ ਠੀਕ ਹੈ, ਉਹ ਝੰਡਾ ਰੋਗ ਤੋਂ ਹੋ ਗਿਆ।
ਸੋ ਇਹਦੇ ਉੱਪਰ ਇਹ ਨਹੀਂ ਕਿ ਕੰਪਨੀ ਸਿਰਫ ਉਹੀ ਕਰ ਰਹੀ ਹੈ, ਇਹਦੇ ਵਿੱਚ ਆਪਣੀ ਪੈਕਿੰਗ ਦੇ ਉੱਪਰ ਵਾਈਬ੍ਰੈਂਸ ਇੰਟੈਗਰਲ ਦਾ ਬਾਕਾਇਦਾ ਲੋਗੋ ਲੱਗਿਆ ਹੋਊ,
ਲੋਗੋ ਲੱਗਿਆ ਹੋਇਆ, ਹਾਂ, ਵੀ ਕੱਲ ਨੂੰ ਕੋਈ ਚੈਲੰਜ ਨਹੀਂ ਕਰ ਸਕਦਾ ਵੀ ਇਹ ਕੰਮ।
ਕੋਈ ਚੈਲੰਜ ਨਹੀਂ ਕਰ ਸਕਦਾ, ਠੀਕ ਹੈ।
ਜੀ।
ਸੋ ਜੇ ਇਸ ਇਹਨਾਂ ਚੀਜ਼ਾਂ ਨੂੰ ਦੇਖਦੇ ਹੋ, ਜਿਹੜਾ ਪੈਡੀ ਹੈ ਪਿਛਲੇ ਤਿੰਨ ਦੋ ਤਿੰਨ ਸਾਲ ਤੋਂ ਸਾਡੀ ਬਹੁਤ ਅੱਛੇ ਰਿਜ਼ਲਟ ਆ ਰਹੇ ਨੇ, ਜਿਵੇਂ ਕਿ ਝੰਡਾ ਰੋਗ, ਮਿਕਸਿੰਗ, ਇਹਨਾਂ ਚੀਜ਼ਾਂ ਤੋਂ ਰੱਖਿਆ ਹੈ।
ਹੂੰ ਹੂੰ ਹੂੰ
ਸੋ ਨਿਊਟਰਾਂਟਾ ਦੇ ਜਿਹੜੇ ਬੀਜ ਨੇ ਕੁਆਲਿਟੀ ਸੀਡਸ ਨੇ।
ਹੂੰ
ਸੋ ਕਿਸਾਨ ਵੀਰਾਂ ਨੂੰ ਸਾਡੀ ਇਹੀ ਬੇਨਤੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਕੰਪਨੀ ਨਾਲ ਜੁੜੋ ਤੇ ਇੱਕ ਸਾਡੀ ਵਾਈਡ ਪ੍ਰੋਡਕਟ ਰੇਂਜ ਹੈ, ਮੱਕੀ ਹੈ, ਪੈਡੀ ਹੈ, ਕਣਕ ਦੇ ਬੀਜ ਸਾਡੇ ਆਉਂਦੇ ਨੇ।
ਹੂੰ ਹੂੰ
ਉਸ ਤੋਂ ਬਾਅਦ ਚਾਰੇ ਦੇ ਵਿੱਚ ਜਵਾਰ ਹੈ, ਹਰੇ ਜਵਾਰ, ਜਵਾਰ ਹੈ, ਬਾਜਰਾ ਹੈ।
ਹਰੇ ਚਾਰੇ, ਜਿੱਥੋਂ ਕੰਪਨੀ ਦਾ ਨਾਮ ਬਣਿਆ। ਹੂੰ
ਸਰਦੀ ਦੇ ਵਿੱਚ ਜਿਹੜਾ ਚਾਰਾ ਦਾ ਲੀਨ ਪੀਰੀਅਡ ਆ ਜਾਂਦਾ, ਉਹਦੇ ਵਿੱਚ ਸਾਡੇ ਕੋਲ ਬਰਸੀਨ ਹੈ, ਰਾਈ ਗਰਾਸ ਹੈ।
ਹੂੰ
ਸੋ ਇੱਕ ਪੂਰੀ ਪ੍ਰੋਡਕਟ ਰੇਂਜ ਹੈ। ਫਾਰਮਰ ਵੀਰ ਸਾਡੇ ਨਾਲ ਜੁੜਨ ਤੇ ਜਿਹੜੇ ਵੀ ਉਹਨਾਂ ਦੀ ਸੀਡ ਨੇ, ਕੁਆਲਿਟੀ ਸੀਡ ਦਾ ਲਾਹਾ ਲੈਣ ਤੇ ਜ਼ਿਆਦਾ ਤੋਂ ਜ਼ਿਆਦਾ ਮੁਨਾਫਾ ਪਾਉਣ।
ਠੀਕ ਆ
ਧੰਨਵਾਦ ਜੀ।
ਜੀ। ਤੇ ਗੁਰਮੇਲ ਜੀ, ਆਪਣਾ ਹੁਣ ਕਾਫੀ ਨਾਮ ਹੋ ਚੁੱਕਿਆ ਪੂਰੇ ਪੰਜਾਬ ਇੰਡੀਆ ਦੇ ਵਿੱਚ ਹੀ, ਹੁਣ ਕਿੱਥੋਂ ਕਿੱਥੋਂ ਫਾਰਮਰ ਆ ਰਹੇ ਨੇ ਆਪਣੇ ਕੋਲ?
ਆਪਣੇ ਕੋਲੇ ਫਾਰਮ ਆ ਰਹੇ ਨੇ ਪੂਰਾ ਦਾ ਪੰਜਾਬ, ਰਾਜਸਥਾਨ, ਯੂਪੀ, ਹਰਿਆਣਾ, ਬਹੁਤ ਦੂਰੋਂ ਦੂਰੋਂ ਫਾਰਮਰ ਆ ਰਹੇ ਨੇ।
ਹੂੰ ਹੂੰ
ਐਮ ਪੀ ਤੋਂ ਵੀ ਫਾਰਮਰ ਆਪਣੇ ਬਹੁਤ ਆ ਰਹੇ ਨੇ।
ਹੂੰ ਕਾਰਨ ਕੀ ਆ ਰੇਟ?
ਕਾਰਨ ਕੀ ਆਪਾਂ ਜਿਹੜੇ ਪਿਛਲੇ ਸਾਲਾਂ ਤੋਂ ਇੱਕ ਨਾ ਸਭ ਤੋਂ ਵਧੀਆ ਕੁਆਲਿਟੀ ਤੇ ਰੇਟ।
ਹੂੰ ਹਾਂ, ਜਿਵੇਂ ਆਪਣੇ ਲਵੇ ਮੱਕੀ ਦੇ ਬੀਜ ਹੋ ਗਏ ਜਾਂ ਪੈਸਟੀਸਾਈਡ, ਆਹ ਕੱਖਾਂ ਵਾਲੀਆਂ ਦਵਾਈਆਂ ਹੋ ਗਈਆਂ, ਸਾਰੀਆਂ ਵੀ ਬ੍ਰਾਂਡ ਹੀ ਦੇਖਣ ਨੂੰ ਮਿਲਣਗੇ।
ਹਾਂਜੀ, ਆਪਣੇ ਕੋਲੇ ਸਾਰੇ ਬ੍ਰਾਂਡ ਹੀ ਕੰਪਨੀ ਵਧੀਆ ਕੰਪਨੀ ਦੇ ਵੇਚਦੇ ਆ ਇਹ। ਆਪਾਂ ਇਹ ਲੈਂਦੇ ਵੀ ਸਿੱਧਾ ਆਪਾਂ ਡਾਇਰੈਕਟ ਕੰਪਨੀ ਤੋਂ ਆ।
ਹੂੰ ਤਾਂ ਕਰਕੇ ਆਪਾਂ ਰੇਟ 'ਚ ਦੇ ਦਿੰਦੇ ਹਾਂ।
ਹਾਂਜੀ ਹਾਂ, ਜਿਵੇਂ ਕਿ ਹੁਣ ਫਾਰਮਰ ਖੁਦ ਕਹਿੰਦੇ ਨੇ ਘੱਟੋ ਘੱਟ ਉਹਨਾਂ ਦਾ ਪੈਂਤੀ ਤੋਂ ਚਾਲੀ ਪਰਸੈਂਟ ਉੱਥੇ ਨਾਲੋਂ ਫਾਇਦਾ ਹੋ ਰਿਹਾ ਆਪਣੇ ਕੋਲੇ ਆਉਣ ਨਾਲ।
ਹੂੰ ਠੀਕ ਆ।
ਬਾਕੀ ਜਿਹੜੇ ਆਪਾਂ ਦਵਾਈ ਦਿੰਦੇ ਆ, ਜਿੰਨਾ ਕਹਿੰਦੇ ਉਹਨਾਂ ਰਿਜ਼ਲਟ ਮਿਲਦਾ।
ਹੂੰ
ਕਿਉਂ ਉਰੋਂ ਪਤਾ ਲੱਗਦਾ ਜ਼ਿਮੀਂਦਾਰ ਆਪਣੇ ਪਿਛਲੇ ਦਸ ਪੰਦਰਾਂ ਜੁੜੇ ਹੋਏ ਨੇ, ਉਹ ਆਪਣੇ ਜੁੜੇ ਹੋਏ ਨੇ ਫਾਰਮਰ।
ਜਿਵੇਂ ਪੈਂਤੀ ਤੋਂ ਚਾਲੀ ਪਰਸੈਂਟ ਜਿੱਥੇ ਇੱਕ ਲੱਖ ਦੀ ਦਵਾਈ ਹੋ ਗਈ, ਇੱਥੇ ਸੱਠ ਪੈਂਹਠ ਹਜ਼ਾਰ।
ਸੱਠ ਪੈਂਦਾ ਸਰ ਜਾਂਦਾ।
ਹਾਂ, ਇੰਨਾ ਕੁ ਜ਼ਿਆਦਾ ਫਾਇਦਾ ਹੋ ਜਾਂਦਾ।
ਹਾਂਜੀ ਹਾਂ,
ਤਾਂਹੀਓ ਵੱਡੇ ਵੱਡੇ ਫਾਰਮਰ, ਜਿਵੇਂ ਉਹ ਪਹਿਲਾਂ ਬਾਈ ਲੰਘ ਕੇ ਗਏ ਨੇ ਡੇਢ ਸੌ ਕਿੱਲੇ ਵਾਲੇ, ਉਹ ਵੀ ਆਉਂਦੇ ਨੇ ਤੇ ਛੋਟੇ ਕਿਸਾਨਾਂ ਦਾ ਵੀ ਫਾਇਦਾ ਹੋ ਜਾਂਦਾ।
ਹਾਂਜੀ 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 ਹਾਂਜੀ। ਕਿਉਂ ਹੁਣ ਜਿਵੇਂ ਹੁਣ ਮੱਕੀ ਦੇ ਆਪਾਂ ਸਪਰੇਅ ਕਰਾਉਣੇ ਆ, ਕਿੱਥੇ ਦਾ ਬੰਦਾ ਵਰਤਦਾ ਉਹ ਅੱਠ ਸੌ ਨੌ ਸੌ ਦੀ, ਆਪਣੇ ਕੋਲੇ ਦੋ ਸੌ ਨੱਬੇ ਦੀ ਸਿਰਫ, ਰਿਜ਼ਲਟ ਪੱਚੀ ਦੀ ਦਿੰਦਾ।
ਹੂੰ ਹੂੰ ਸਿਰਫ। ਹੂੰ ਰਿਜ਼ਲਟ ਉਹਦੇ ਨਾਲੋਂ ਵੱਧ ਆਊ, ਘੱਟ ਨਹੀਂ।
ਹਾਂਜੀ ਹਾਂ, ਰਿਜ਼ਲਟ ਵੱਧ ਗਿਆ ਜੀ ਉਹਦਾ। ਇੱਥੇ ਕੰਮ ਖਤਮ ਹੁੰਦਾ, ਇਹ ਤੋਂ ਬਾਅਦ ਸ਼ੁਰੂ ਉੱਥੋਂ ਹੁੰਦਾ ਹੈਗਾ ਵੀ ਤਾਂ ਕਰਕੇ ਦੂਰੋਂ ਦੂਰੋਂ ਫਾਰਮਰ ਆ ਰਹੇ ਨੇ।
ਹੂੰ ਜੀ।
ਮੱਕੀ ਸਾਈਡ ਦਾ ਰੋਪੜ, ਹੁਸ਼ਿਆਰਪੁਰ ਬਹੁਤ ਫਾਰਮਰ ਜ਼ਿਆਦਾ ਆ ਰਹੇ ਨੇ ਆਪਣੇ ਕੋਲੇ।
ਹੂੰ ਵੀ ਮਾਝੇ ਏਰੀਏ ਚੋਂ ਵੀ ਕਿਸਾਨ ਆਉਂਦਾ। ਬਾਕੀ ਵੀਰੋ, ਇਹਦਾ ਐਡਰੈਸ ਤੁਹਾਨੂੰ ਦੱਸ ਦਿੰਦੇ ਆ, ਐਡਰੈਸ ਇੱਕ ਵਾਰੀ ਕਲੀਅਰ ਕਰ ਦਿਓ ਜੀ ਵੀਡੀਓ ਦੇ ਵਿੱਚ।
ਇਹ ਆਪਣਾ ਸੰਤ ਆਤਰ ਸਿੰਘ ਖੇਤੀਬਾੜੀ ਸਟੋਰ ਲੌਂਗੋਵਾਲ, ਗੁਰਮੇਲ ਦੀ ਦੁਕਾਨ ਵੱਜਦੀ ਆ।
ਹੂੰ
ਜੇ ਆਪਾਂ ਸੁਨਾਮ ਵਾਲੇ ਪਾਸੇ ਆਉਣੇ ਹੋ ਤਾਂ ਨਾਲੇ ਦਾ ਪੁਲ ਪਾਰ ਕਰਕੇ ਖੱਬੇ ਹੱਥ ਮੁੜਨਾ, ਜੇ ਬਰਬੜ ਬਰਨਾਲਾ ਆਉਣੇ ਹੋ ਤਾਂ ਪੁਲ ਦੇ ਉੱਪਰ ਜਾਣਾ, ਪੁਲ ਦੇ ਨਾਲ ਹੀ ਸੱਜੇ ਹੱਥ ਮੁੜਨਾ।
ਹੂੰ
ਵੈਸੇ ਨੇੜੇ ਗੁਰਦੁਆਰਾ ਬਾਬਾ ਆਲੇ ਕੀ ਢਾਬ ਆ।
ਠੀਕ ਹੈ, ਤੇ ਬਾਕੀ ਤੁਸੀਂ ਸਰਚ ਵੀ ਕਰ ਸਕਦੇ ਹੋ ਗੂਗਲ ਮੈਪ ਦੇ ਉੱਤੇ, ਉਹ ਤੁਹਾਨੂੰ ਲਿੰਕ ਪਾ ਦਾਂਗੇ ਡਿਸਕ੍ਰਿਪਸ਼ਨ ਦੇ ਵਿੱਚ।
ਹਾਂਜੀ।
ਸੋ ਬਹੁਤ ਬਹੁਤ ਧੰਨਵਾਦ ਜੀ, thank you.